ਮੈਂ ਤੇ ਕੀ ਤੈਨੂੰ ਸੰਗ ਨਹੀਂ ਆਉਂਦੀ ਹੈਗੀ? ਤੈਨੂੰ ਸੰਗ ਨਹੀਂ ਆਉਂਦੀ ਯਾਰ, ਜਿੰਨਾ ਤੇਰੇ ਆ ਚਮੁਖੀਏ ਇਹ ਆ ਕੇ ਖਾ ਲੈਂਦੇ ਆ।
ਵਜੇ ਉੱਠ ਕੇ ਜਾਂਦੀ ਮੈਂ ਤਾਂ।
ਨਹੀਂ, ਨਹੀਂ। ਇਕੱਠੇ ਲਿਆਂਦੇ ਆ, ਉਹ ਤਾਂ ਉਦਾਂ ਅਲੱਗ ਅਲੱਗ।
ਦੋ ਲਿਫਾਫਿਆਂ 'ਚ ਕਾਹਤੇ ਲਿਆਂਦੇ?
ਉਹ ਉਦਾਂ ਪਾ ਲਏ ਸੀ।
ਫੇਰ ਲਿਆਂਦੇ 3-3 ਕਿਲੋ ਕਾਹਤੇ ਲਿਆਂਦੇ? ਇੱਕ 'ਚ 4 ਕਿਲੋ ਹੋ ਸਕਦਾ।
ਮੈਂ ਕਿਹਾ ਪ੍ਰਾਹੁਣਿਆਂ ਨੂੰ ਮੱਖੀਆਂ ਹੀ ਨਾ ਵਿੱਚ ਕਿਤੇ।
ਤੂੰ ਉੱਠ ਕੇ, ਤੇਰੀ ਕੁੜੀ ਕਹਿੰਦੀ ਆ।
ਉਹ ਕਹਿੰਦੀ ਮੈਂ ਡਰ ਗਈ।
ਚਾਹ ਵੀ ਲੈ।
ਕੱਪੜੇ ਤਾਂ ਨਹੀਂ ਪਿੱਛੇ ਹੋ ਗਏ?
ਹੋਰ ਡਾਕਟਰ?
ਉਹ ਡਰ ਗਈ ਸੀ।
ਡਾਕਟਰ ਕੁਛ ਨਹੀਂ।
ਕਿੰਨੇ ਕੁ ਦਿਨ, ਮਤਲਬ ਕਿੰਨੇ ਕੁ ਦਿਨ ਤੁਸੀਂ ਖਾ ਨਹੀਂ ਸਕਦੇ, ਕਿੰਨੇ ਕੁ ਦਿਨ ਖਾ ਨਹੀਂ ਸਕਦੇ ਏਦਾਂ?
ਉਹ ਕਹਿੰਦਾ ਖਾ ਲੈ ਜੇ ਤੇਰੀ ਰੂਹ ਆ, ਹੋਰ ਨਾ ਮਰੀ ਤੋਂ ਬਾਅਦ ਨਿਆਣੇ ਪਾਉਣ ਨਾ ਪਕੌੜੇ।
ਫੇਰ ਮੈਂ ਕਹਿਣਾ, ਮੰਮੀ ਅਸੀਂ
ਜੀਣੀ ਜੀਂਦੀ ਖਾ ਲੈਂਦੇ।
ਗਰਮ ਗਰਮ।
ਅੱਛਾ, ਪਨੀਰ ਵਾਲਾ ਨਹੀਂ ਖਾਂਦੀ?
ਨਹੀਂ, ਖਾ ਲੈਂਦੀ, ਪਨੀਰ ਤੇ ਚੰਗਾ ਵਾ।
ਆ ਧੀਏ ਕੰਨ ਕਰ, ਨੋਹੇ ਗੱਲ ਕਰ, ਸੌ ਗੱਲ ਆ ਇਹਨਾਂ ਦੀ।
ਮੈਂ ਕਿਹਾ ਪਨੀਰ ਵਾਲਾ ਖਾ ਲੈਂਦੀ ਆ।
ਬੀਬੀ ਮੂੰਹ ਦੇਖ ਦੜਦੀ। ਕਿਸੇ ਘਰ ਵਾਲਾ ਨਹੀਂ ਮੂੰਹ ਚ ਪਾਉਂਦਾ ਹੁੰਦਾ ਵਿਆਹ ਵਾਲੇ ਦਿਨ।
ਦੇ ਬੀਬੀ, ਤੂੰ ਆਪਣੇ ਪਾ ਕੇ ਖਾ। ਤੁਸੀਂ ਖਾ ਲਓ ਜੇ ਅੱਗ ਲੱਗੀ ਆ, ਸਾਡੇ ਵੱਲੇ ਦੇਖੀ ਜਾਂਦੇ ਆ। ਏਦਾਂ ਨਿਆਣੇ ਨੂੰ ਸਮਝਾਉਂਦੇ ਨਹੀਂ ਹੁੰਦੇ, ਜਦੋਂ ਕੋਈ ਆਉਂਦਾ ਜਾਂਦਾ ਉਦੋਂ ਨਾ ਖਾਇਆ ਕਰੋ।
ਹਵਾ ਕਰ ਥੱਲੇ ਤੇ ਹਵਾ ਕਰ ਉੱਪਰ ਪਏ ਆ।
ਕੀ ਗੱਲ?
ਨਿਆਣੇ ਇਦਾਂ ਦੇ ਨਹੀਂ ਸਾਡੇ।
ਸਾਡੇ ਬਿਸਕੁਟ ਕਿਹੜੇ ਆ? ਲਿਆਓ ਚਾਹ ਨਾ ਹੁਣੇ ਖਾਣ ਦਾ ਫਾਇਦਾ।
ਹਾਏ, ਬਸ ਲੱਗਾ ਕੋਲ ਲਿਆਂਦੀ ਆ, ਚਾਹ ਪਲੇਟ ਹੈਗੀ ਆ।
ਪਿਆਰ ਆ।
ਉਹ ਪਲੇਟ 'ਚ ਪਾ ਲਾ, ਅਗਲੇ ਨੂੰ ਗੁਆਂਢ ਗੁਆਂਢ ਨੂੰ ਹੱਥ ਧਾਨਾ ਭਰਜਾਈ ਆਈ ਆ ਉਹਨਾਂ ਦੀ।
ਆ ਪਈ ਆ ਪਿੱਛੇ ਭਰਜਾਈ ਆ, ਇੱਕ ਲਿਫਾਫਾ ਹੋ ਰਿਹਾ ਆ ਵੇ। ਅਸਾਂ ਤਾਂ ਬੱਕਰੇ, ਇੱਕ ਮਿੰਟ, ਚਾਰ ਇਹਦੇ ਚੋਂ ਕੱਢੇ। ਓ ਲੈ, ਚਾਰ ਉਹਦੇ ਚੋਂ ਕੱਢਣੇ, ਕਿੰਨੇ ਕੱਢੇ? ਉਹਨੇ ਹੀ ਕੱਢਣੇ ਉਹ ਚੋਂ ਵੀ। ਤੂੰ ਇਹ ਭਾਲਕ ਨੂੰ ਲੜ ਪਈਆਂ।
ਅਸੀਂ ਕੀ ਕਰਾਂ, ਕਿੱਥੇ ਛੜਾਵਾਂਗੇ?
ਲਓ, ਇਹ ਤਾਂ ਗੱਲ ਆ, ਹੁਣ ਤਾਂ ਬਾਟ ਵੀ ਭੈ ਅੱਧਾ ਘੰਟਾ ਲੱਗ ਜਾਂਦਾ ਉਹ। ਇੱਕ, ਦੋ, ਤਿੰਨ, ਚਾਰ।
4:30।
ਜਲੂਸ ਕੱਢੂ ਸਾਡਾ।
5.5, ਇੱਕ ਥੱਲੇ ਵੀ ਆ।
ਦੋ ਚ ਟੁੱਟੇ ਟੁੱਟੇ ਦੇਣੇ ਆ।
ਉਹ ਬੱਸ ਕਰ ਭਰਾਵਾ।
ਨਹੀਂ ਬਈ ਜੀ, ਜੋਦੇ ਜੋਖਿਆਂ ਚ ਇਹੀ ਕੁਛ ਹੁੰਦਾ। ਆ ਟੁੱਟੇ ਨਾ ਟੁੱਟਾ ਠੀਕ ਆ, ਹੁਣ ਰੱਖ।
ਗੋਪੀ, ਬੰਨ ਦੇ ਸਲਾਬ ਜਾਣੇ ਓਏ।
ਇਹ ਤੂੰ ਉਹਦੇ ਲਿਫਾਫੇ ਨੂੰ ਹੱਥ ਨਹੀਂ ਲਾ ਸਕਦੀ, ਤੂੰ ਆਪਣੇ ਨੂੰ ਲਾ, ਤੇਰਾ ਉੱਧਰ ਪਿਆ, ਉਹਨੂੰ ਲਾ।
ਸੁਣ ਮੇਰੀ ਗੱਲ, ਇਹ ਰਹਿਣ ਜੁਦੀਆਂ ਜਾਂ ਨਾ ਰਹਿਣ, ਅਸੀਂ ਇੱਕ ਥਾਈਂ ਚੀਜ਼ ਲਿਆਉਣੀ ਆ, ਇੱਕ ਥਾਈਂ ਲਿਆਉਂਦੇ ਆਏ ਆ।
ਮਾਪਿਆਂ ਨਹੀਂ।
ਹੁਣ ਇਹ ਰੱਖ।
ਮਾਪਿਆਂ ਨਹੀਂ ਇੱਕੋ ਜਿਹੇ।
ਜੇ ਇਹ ਮਗਰੋਂ ਲੜ ਪਈਆਂ, ਠੀਕ ਨਹੀਂ, ਇਹਨੇ ਹੀ ਹੋਣਾ।
ਮੈਂ ਫੋਨ ਕਰ।
ਬਿਨਾਂ ਬ੍ਰੇਕ ਤੋਂ ਭੱਜੀ ਆ। ਮੱਖੀ ਤੁਹਾਡੀ ਹੈ, ਦੋਨਾਂ ਚੋਂ ਕਿਹਦੀ ਹੈ? ਇਹ ਮੱਖੀ ਕਿਹਦੀ ਬੈਠੀ ਸ਼ਾਇਦ?
ਇਹ ਉੱਪਰ ਵਾਲੇ ਮੇਰੇ ਮੱਖੀਆਂ ਹੈਗੀਆਂ ਥੱਲੇ।
ਇਹ ਉੱਪਰ ਵਾਲਿਆਂ ਦੀਆਂ।
ਇਹ ਤੈਨੂੰ ਏਦਾਂ ਕੋਈ ਫਰਕ ਤਾਂ ਨਾ ਨਹੀਂ ਉੱਪਰ ਜਾ ਕੇ ਇਹਨੇ ਚਾਹ ਪੀਤੀ, ਮੇਰੇ ਥੱਲੇ ਪੀਤੀ ਨਹੀਂ, ਜੇ ਉਹ ਫਲਾਣਾ?
ਮੈਂ ਹੀ ਬਣਾਇਆ ਸਭ ਕੁਝ।
ਤੂੰ ਭੈਣ ਤੇ ਹੋਏ ਤਾਂ।
ਕੜਾਈ ਇਹਦੀ ਸੀ, ਤੇਲ ਉਹਦਾ ਸੀ।
ਬੋਲੋ ਨਾ ਵੀ।
ਆ ਭੈਣ ਬੇਬੇ, ਗੱਲ ਹੈਗੀ ਸੱਚੀ, ਠੀਕ ਨੇ?
ਗੋਪੀ।
ਤੇਰੀ ਚਾਹ ਕਿਹੜੀ ਹੈ?
ਤੁਸੀਂ ਖਾਵੋ, ਖਾਂਦੇ ਨਹੀਂ।
ਲੈ, ਤੁਸੀਂ ਖਾਵੋ, ਇੰਨੇ ਪਿਆਰ ਨਾਲ ਕਦੀ ਭੈਣ ਚੋ ਮੈਨੂੰ ਕਿਹਾ ਹੋਵੇ।
ਅਸੀਂ ਵੀ ਅੰਦਰ ਰੱਖਿਆ ਸੌਸ ਹੈ ਤਾਂ ਹੈਗੀ ਆ।
ਉਹ ਲੈ ਲਓ।
ਉਹ ਕੋ ਪਈ ਆ ਫਿਰ।
ਤਿੰਨੇ ਚੱਕ।
ਉਹ ਸੌਸ ਵੀ ਵਧੀਆ ਮਾਸੀ ਕਹਿੰਦੀ ਉਹ ਤੇ ਰੱਖ ਆਪਦੀ। ਹਾਂ।
ਬਟਨ ਆਲੂਆਂ ਨੂੰ ਗਰਮ ਗਰਮ ਪਾ, ਇਧਰੋਂ ਗੋਭੀ ਵਾਲੇ ਦੇ।
ਹਾਂ, ਗੋਭੀ।
ਇਹ make this the trees the all in home making.
ਮੈਂ ਵੀ ਆ ਬ੍ਰੈਡ ਵਾਲੇ ਖਾ ਲਾ।
ਮਾਮੇ ਨੇ ਸਪੀਕਿੰਗ ਕਲਾਸਾਂ ਲਾਈਆਂ ਸੀ ਹਨਾ?
ਯਾ, ਮੈਂ A1 ਦਾ ਕੋਰਸ ਪਾਸ ਆ ਮੈਂ।
ਤਾਂ ਹੀ ਇੰਗਲਿਸ਼ ਬੋਲਣਾ।
ਅੰਗਰੇਜ਼ੀ ਤੇ ਬੋਲ ਲੈ।
ਬੋਲਾ ਯਾ, I understand because very is my English high.
ਇਹ ਤਾਂ ਬੋਲਣ ਦੇ ਮੈਨੂੰ ਨਹੀਂ ਸਮਝ ਆਉਂਦੀ ਇਹਨਾਂ ਦੀ।
ਪਤਾ ਇਹਦੀ ਇੰਗਲਿਸ਼ ਤਾਂ ਤੁਹਾਡੀ ਚ ਫਰਕ
ਸਮਝ ਨਹੀਂ ਆਉਂਦੀ।
ਇਹਦੀ ਜ਼ਿਆਦਾ ਵਧੀਆ ਆ।
ਇਹਦੀ ਜ਼ਿਆਦਾ
ਡਾਕਟਰ ਨੂੰ ਕਹਾਂ ਪੰਜ ਸੱਤ ਤੇਰੇ ਦਿਨ ਦਿਨ ਮਤਲਬ ਪਕੌੜੇ ਪਕੌੜੇ ਖਾਣ ਵਾਲੇ ਵਧਾ ਦੇਣੇ ਆ।
ਵਧਾ ਦੇਵੇ।
ਕਦੇ ਤੈਨੂੰ ਨਾ ਲੈ ਜਾਣਾ ਪਵੇ, ਹੌਲੀ ਹੱਥ ਲਾ।
ਕੁੱਤਿਆ, ਮੇਰੀ ਭੈਣ ਨੂੰ ਨਾ ਕੁਛ ਕਹਿ।
ਇਹਨਾਂ ਦੀਆਂ ਤੂੰ ਚੁਗਲੀਆਂ ਕਰਨੀਆਂ। ਆਪ ਆਪ ਆ ਮੋੜ ਤੁਹਾਡਾ ਟੱਪਣ ਦੀ ਦੇਰ ਆ। ਇੱਥੇ ਉੱਥੇ ਬੁਲਾਇਆ ਨਾ।
ਮੇਰੀਆਂ ਮੇਰੇ ਕਦੀ ਚੁਗਲੀ ਕੀਤੀ
ਨਹੀਂ, ਤੇਰੀਆਂ ਥੋੜੀ ਕਰਨੀ, ਤੂੰ ਤਾਂ ਆਪ ਭਰੀਓ ਆ ਥੱਲੇ ਲੈ ਕੇ ਉੱਪਰ ਤੱਕ। ਤੇਰੀਆਂ ਥੋੜੀ ਕਰਨੀਆਂ, ਇਹਨੇ ਕਰਨੀਆਂ।
ਮੈਂ ਕਾਹਤੇ ਕਰਨੀ ਆ? ਮੈਂ ਕਾਹਤੇ ਕਰਨੀ?
ਮੇਰੀ ਗੱਲ ਸੁਣ ਲੈ, ਸਹੁੰ ਖਲਾ ਦੇ। ਇਹਨੇ ਕਿਹਾ ਸੀ, ਪਰਮਜੀਤ ਨੇ ਇੱਕ ਵਾਰੀ ਨੀ ਮੈਨੂੰ ਕਿਹਾ ਕਿ ਮੇਰੀ ਨੂੰਹ ਨੂੰ ਫੋਨ ਕਰਕੇ।
ਹਾਂ, ਕਿਹਾ ਮੈਂ ਮੂੰਹ ਤੇ ਕਹਿੰਦੀ ਆ, ਮੈਂ ਮੂੰਹ ਤੇ ਮੈਂ ਕਿਹਾ, ਕਿਹਾ, ਮੈਂ ਕਿਹਾ।
ਆਹ ਕਰ ਜਿਹੜੇ ਤੂੰ ਇੰਨੇ ਚਿਰ ਦੀ ਭਰੀ ਸੀ। ਇੱਕ ਵਾਰੀ ਨੀ ਕਹਿੰਦੀ
ਮੈਂ ਕਿਹਾ ਪਰਮਜੀਤ ਨੇ ਨਹੀਂ ਕਿਹਾ।
ਹਾਂ, ਤੂੰ ਲੜ ਲੈ।
ਮੈਂ ਤਾਂ ਬਹੁਤ ਗੱਲਾਂ ਕਰਨੀਆਂ ਸੀ, ਮੈਂ ਉੱਥੇ ਆ ਕੇ ਕਰੂੰਗੀ, ਮੈਂ ਆਪਣੀ ਭਰਜਾਈ ਦੇ ਸਾਹਮਣੇ ਕਰੂੰ, ਕਦੋਂ ਕਰਾਂ?
ਇਹਨੇ ਤਾਂ ਚੱਲ ਜਿਹੜਾ ਹੋ ਰਿਹਾ, ਇਹਨੇ ਟਿਕਟ ਵਧਾ ਲਈ ਅੱਕੀ ਉਹਨੇ।
ਘਟਾ ਲਈ।
ਨਹੀਂ, ਤੂੰ ਕਰ ਗੱਲ ਜਿਹੜੀ ਤੇਰੇ ਮਨ ਦੇ ਵਿੱਚ ਆ, ਉਹ ਸ਼ੰਕਾ ਆਪਣੀ ਜਾਓ।
ਤੂੰ ਕਰ, ਮੈਂ ਕੀਤੀ, ਤੂੰ ਕਰ।
ਹਾਂ।
ਮੈਂ ਕਿਹਾ, ਮੈਂ ਕਿਹਾ।
ਫੇਰ ਕਦੋਂ ਕਰਨੀ?
ਹਰਪ੍ਰੀਤ ਨੇ ਫੋਨ ਕੀਤਾ ਵੀ ਭਾਬੀ ਨੂੰ ਲੈ ਕੇ ਆਈ, ਇਹਨੇ ਇੱਕ ਵਾਰ ਨਹੀਂ ਫੋਨ ਕੀਤਾ ਵੀ ਮਾਸੀ ਤੁਸੀਂ ਆਇਓ ਜਾਂ
ਇਹ ਪਤਾ ਹੀ ਕਹਿੰਦੀ ਇਹ, ਇੱਕ ਮਿੰਟ, ਜਿਹੜੀ ਗੱਲ ਹੋਈ ਆ
ਮੈਂ ਤਾਂ ਰੋਜ਼ ਹਸਪੀਟਲ ਜਾਂਦੀ, ਰੋਜ਼ ਹਸਪੀਟਲ, ਕਦੀ ਪੀਜੀਆਈ, ਕਦੀ ਇੱਥੇ, ਕਦੀ ਪੀਜੀਆਈ, ਕਦੀ ਮੰਮੀ ਨੂੰ ਲੈ ਕੇ ਜਾਂਦੀ ਉੱਥੇ ਪੀਜੀਆਈ।
ਕਿਆ?
ਜ਼ਿਆਦਾ ਹੋਵੇ ਫਿਰ।
ਤੜਕੇ 2-2 ਵਜੇ ਉੱਠ ਕੇ ਜਾਂਦੀ ਮੈਂ ਤਾਂ।
ਮੈਨੂੰ ਪਹਿਲਾਂ ਦੱਸ ਦਿੰਦੀ, ਆਪਾਂ ਕੁਛ ਕਹਿੰਦੇ
ਕਹਿੰਦੇ ਹੀ ਨਹੀਂ।
ਜੇ ਸੱਸ ਜਾਂਦੀ ਲੱਗਦੀ ਫਿਰ।
ਫੇਰ ਇਹ ਕਹਿੰਦੀ ਉਹਦੇ ਚ ਆਕੜ ਆ ਗਈ।
ਹਾਂ, ਕਿਹਾ ਮੈਂ।
ਇਹ ਗੱਲ ਹੋਈ ਆ।
ਆਕੜ ਤੁਹਾਡੇ ਚਾਹੀ ਸਾਡੀ ਲਾਈਨ ਚੋਂ ਗੱਡੀ ਕੱਢ ਦਿੱਤੀ ਤੁਸੀਂ, ਸਾਡੀ ਕਿੰਨੀ ਬੇਇੱਜ਼ਤੀ ਕੀਤੀ ਉੱਥੇ।
ਓਏ ਉਹ ਭੈ ਚੋ ਕਿਹੜੀ ਲੈ ਚ ਗੱਡੀ, ਮੈਨੂੰ ਤਾਂ ਪਤਾ ਨਹੀਂ, ਮੇਰਾ ਵਿਆਹ ਧੌਰ ਚੜ ਜਵੇ, ਮੈਨੂੰ ਇਹੀ ਸੀ।
ਲੈ ਚ ਗੱਡੀ।
ਉਹ ਮੁੱਕਰ ਨਹੀਂ ਪੈਂਦੇ ਸੀ ਜਿੱਦਾਂ ਦੇ ਹਾਲਾਤ ਸੀਗੇ।
ਕਿਹੜੀ ਲਾਈਨ ਚੋਂ ਕਢਾਏ?
ਸਾਡੀ ਗੱਡੀ ਉਦੋਂ ਵਿਆਹ ਵਾਲੇ ਦਿਨ ਸਾਨੂੰ ਪਤਾ ਨਹੀਂ ਸੀ ਪੈਲਸ ਦਾ, ਅਸੀਂ ਗੱਡੀ ਮਗਰ ਲੱਗ ਗਏ ਸੀ, ਮਨੀ ਨੇ ਗੱਡੀ ਕਢਾਤੀ, ਕਹਿੰਦਾ ਆਪਣੀ ਗੱਡੀ ਕੱਢ ਕੇ ਲੈ ਜਾਵੋ ਤਾਂ ਕਾਲੀਆਂ ਲੈ ਕੇ।
ਤੂੰ ਯੂਪੀ ਦੀ ਬੋਰਨ ਆ ਨਾ।
ਬਣਾਉਂਦੇ ਸੀ ਗੱਡੀਆਂ।
ਮਾਸੀ ਮੋਰੇ ਚਿੱਟੀਆਂ ਗੱਡੀਆਂ ਸੀਗੀਆਂ, ਅਸੀਂ ਦੇਖੀਆਂ ਸੀ। ਆ ਜਿਹੜਾ ਤੁਹਾਡਾ ਕੀ ਆ ਚਿੜਾ ਜਿਹਾ?
ਸਾਜਨ।
ਹਾਂ, ਉਹਦਾ ਨਾਂ ਚਿੜਾ ਰੱਖਿਆ ਆ।
ਹਾਂ, ਆ ਦੇਖਿਆ ਢਿੱਡੋਂ ਬੋਲੀ।
ਨਹੀਂ, ਅਸੀਂ ਸੱਚੀ ਨਾਲ ਉਹ ਚਿੜਾ ਰੱਖਿਆ। ਫੇਰ ਇਹਨੇ ਉਸ ਚਿੜਿਆਂ ਨੇ ਨਾ ਸਾਡੇ ਸਾਰੇ ਜਣੇ ਅੰਦਰ ਬੈਠੇ ਸੀ, ਅੰਦਰੋਂ ਬਾਹਰ ਕੱਢੀਆਂ ਸਾਡੀਆਂ ਬੁੜੀਆਂ।
ਆ ਤੇਰੀ ਆ? ਕਿਹਨੇ?
ਨਹੀਂ, ਉਹ ਤਾਂ ਮੁੰਡਿਆਂ ਨੇ ਆਉਣਾ ਸੀ।
ਲੈ ਕੱਢੀ ਤੇ ਚਿੜੇ, ਚਿੜਾ ਕਹਿੰਦਾ ਜੇ ਨਾ ਨਾ ਨਿਕਲੀਆਂ, ਕਹਿੰਦਾ ਮੈਂ ਮਨੀ ਨੂੰ ਫੋਨ ਕਰਨ ਲੱਗਾ।
ਕਿੱਥੋਂ ਨਿਕਲੀਆਂ?
ਕਮਰੇ ਚੋਂ।
ਕਿਹੜੇ ਕਮਰੇ ਚੋਂ?
ਤਾਂ ਪਤਾ ਨਹੀਂ ਉਹ ਨਾਲ ਦੇ ਕਮਰੇ 'ਚ ਬੈਠੀਆਂ ਸੀ, ਚੇਂਜ ਕਰਦੀਆਂ ਸੀਗੀਆਂ।
ਉਹ ਮੁੰਡੇ ਆਉਂਦੇ।
ਮੁੰਡਿਆਂ ਨੇ ਬਹਿਣਾ ਸੀ।
ਉਦਾਂ ਕਿਹਾ ਉਹ ਮੁੰਡਿਆਂ।
ਆਹੋ।
ਨਹੀਂ, ਉਹ ਚਿੜੇ ਨੇ ਕਿਹਾ।
ਨਹੀਂ, ਬੈਠੇ ਵੀ ਸੀ ਮੁੰਡੇ।
ਚਲੋ ਚਿੜੇ ਦੀ ਗਲਤੀ ਆ।
ਜਿਹੜਾ ਨੋ
ਉਹਦਾ ਜਿਹੜਾ ਬਾਤ
ਜਿੱਦਾਂ ਦਾ ਉਹ ਭਰਾ, ਉਦਾਂ ਦਾ ਉਹ ਭਰਾ ਆ।
ਉਹ ਚੰਗਾ ਬਹੁਤ ਸੱਚੀ ਗੱਲ ਆ।
ਨਹੀਂ, ਉਹਦੇ 'ਚ ਗਲਤੀ ਆ ਤੇ ਗਲਤੀ ਕਵਾਂਗੇ ਅਸੀਂ।
ਨਹੀਂ ਮੈਂ ਚੰਗਾ ਸੁਭਾਅ ਚੰਗਾ ਉਹਦਾ।
ਮੁੰਡਾ ਬਹੁਤ ਚੰਗਾ ਆ।
ਉਹਨੂੰ ਏਦਾਂ ਨਾ ਵਿਚਾਰੇ ਨੂੰ ਕਹਿ।
ਢਿੱਡੋਂ ਬੋਲ।
ਹੋਰ
ਨਹੀਂ ਨਹੀਂ, ਬਸ ਮੇਰੇ ਮਨ 'ਚ ਸੀ, ਮੈਂ
ਮੈਂ ਵੀ ਹੋਰ ਬੋਲੂ।
ਬਸ ਆਹੀ ਸੀ।
ਬਸ ਮੰਨ ਜਾ।
ਉਹਦੇ ਮਨ ਚ ਦੂਜਾ ਦੇ ਭਰੀਆਂ ਆ, ਉਹਦੇ ਚ ਕੈਨੇਡਾ ਵਾਲੀ ਕੁੜੀ।
ਉਹ ਵੀ ਇੰਨਾ ਹੀ ਹਿਰਖ ਲਾਉਂਦੀ ਹੁੰਦੀ ਮਾਂ।
ਮੈਨੂੰ ਇੱਕ ਵਾਰੀ
ਉਹਨੇ ਇੰਗਲੈਂਡ ਨਹੀਂ, ਉਹਨੂੰ ਇੰਗਲੈਂਡ ਵਾਲੀ ਨੂੰਹ ਮਿਲ ਗਈ, ਉਹਦੀ ਤਾਂ ਜ਼ਿਆਦਾ ਆਕੜ ਆ ਗਈ।
ਉਹ ਮੈਂ ਤਾਂ ਪਹਿਲੇ ਨਿਊਜ਼ੀਲੈਂਡ ਜਾ ਆਇਆ ਸੀ।
ਮੈਂ ਤਾਂ ਕੈਨੇਡਾ ਵੀ ਜਾਈ, ਇੰਗਲੈਂਡ ਵੀ ਜਾਈ, ਮੈਨੂੰ ਕੋਈ ਨਾ ਕੈਨੇਡਾ ਵਾਲੀ ਨੌ ਦਾ ਮੈਨੂੰ ਨਹੀਂ ਹੈਗਾ।
ਵਾਲਾ ਦੇ ਉਹ ਇੱਥੇ ਪਿੰਡ 'ਚ ਬੈਠੇ ਆ।
ਗੁਆਂਢਣ ਆ ਬੈਠੀ।
ਮੈਂ ਤਾਂ ਰੱਬ ਦੀ ਕਿਰਪਾ ਨਾਲ ਇੰਗਲੈਂਡ ਵੀ ਘੁੰਮੀ ਆਈ ਆ, ਕੈਨੇਡਾ ਵੀ ਘੁੰਮੀ ਆਈ ਆ।
ਮਸੂਰ ਅੰਮਾ ਸੌਂ ਖਾ ਲੈ, ਜਿੰਨੀਆਂ ਅਰਦਾਸਾਂ ਤੂੰ ਕੀਤੀਆਂ ਨਾ ਤੋਰਨ ਨੂੰ।
ਤੇ ਮੁਲਕਾਂ ਚ ਤੈਨੂੰ ਸਿੱਧੀ ਗੱਲ। ਤੁਹਾਡੇ ਲਈ ਕੀਤੀਆਂ।
ਮੈਂ ਫੇਰ ਤੂੰ ਆਪ ਜਾ ਕੇ ਗਾਉਣੀ।
ਮੈਂ ਆਪਣੀ ਗੱਲ ਕਰਦੀ ਆ।
ਮੇਰੀ ਗੱਲ ਸੁਣ ਲੈ।
ਤੁਹਾਡੇ ਲਈ ਤਾਂ ਹੁਣ
ਓਏ ਕੰਮ ਲੈ, ਮੈਂ ਵੀ ਕਰੂੰਗੀ ਅਰਦਾਸਾਂ।
ਠੀਕ ਨਹੀਂ ਮਨਪ੍ਰੀਤ, ਤੁਹਾਡੇ ਲਈ ਤਾਂ ਹੁਣ ਵੀ ਕਰਦੀ ਆ।
ਤੂੰ ਇਹ ਪਹਿਲਾਂ ਅਰਦਾਸਾਂ ਹੀ ਕਰ।
ਪਰਮਜੀਤ ਪਾ ਲਾ ਤੂੰ।
ਨਹੀਂ, ਪਰ ਇਹ ਇਹਦੇ ਦਿਲ ਦੇ ਵਿੱਚ ਸੀ।
ਪਲੇਟ ਚ ਪਾ ਲਾ।
ਕੁੜੇ ਇਹ ਕਹਿੰਦੀ ਉਹਦੇ ਚ ਆਕੜ ਆ ਗਈ, ਇਹਨੇ ਕਿਹਾ।
ਤੂੰ ਕਾਹਦੀ ਅੱਗ ਲਾਈ ਜਾਂਦਾ?
ਅੱਗ ਨਹੀਂ, ਤੇਰੇ ਚ ਕੁਝ ਹੈਗਾ, ਤੂੰ ਕੱਢ।
ਮੈਂ ਗੁੱਸਾ ਕਰਨਾ ਛੱਡ ਦਿੱਤਾ।
ਕਾਹ ਤੇ ਆਕੜ ਆ ਗਈ?
ਮੇਰੇ 'ਚ ਮੈਂ ਗੁੱਸਾ ਕਰਨਾ ਛੱਡਤਾ। ਹੋਰ ਕਹਿ ਲਵੇ ਜਿਹਦਾ ਕਰਨਾ ਮਨ ਖੁਸ਼ ਹੋ ਜਾਵੇ।
ਆਪੇ ਭਰਾ ਭਰਜਾਈਆਂ ਨਾਲ ਨੀ ਗੁੱਸਾ ਕਰੀ।
ਨਹੀਂ, ਮੇਰੇ ਮਨ ਚ ਤਾਂ ਥੋੜੀ ਆ, ਜੇ ਜਦ ਮਨ ਚ ਤਾਂ ਮੈਂ ਆਉਣਾ ਹੀ ਨਹੀਂ ਸੀ ਭੈਣ ਜੀ।
ਸੱਚੀ ਹੈ। ਸੱਚੀ ਹੈ।
ਆ ਮੱਖੀ ਆ ਪਰਮਜੀਤ ਦੀ, ਉਹ ਹਰਪ੍ਰੀਤ ਦੀ ਮੱਖੀ, ਦੋਨਾਂ ਦੀ ਮੱਖੀ ਆ ਗਈ।
ਮੈਂ ਕਾਲਾ ਸੂਟ ਪਾਇਆ ਹੁਣ ਚਿੱਟਾ ਪਾਇਆ।
ਅੱਛਾ, ਹੋਰ ਵਿਆਹ ਦੇ ਵਿੱਚ ਕਾਹਦਾ ਸ਼ੰਖਾ ਸੀ? ਵਜਾਓ।
ਕਾਸੇ ਦਾ ਨਹੀਂ।
ਬੀਬੀ ਤੂੰ ਚ ਪਰਦੇ ਨਾ ਪਾ, ਸਾਨੂੰ ਆਪਣੇ ਖੱਲਣੇ ਦਾ ਪਤਾ ਕਿੱਥੇ ਤੱਕ ਜਾ ਸਕਦੇ ਆ।
ਪਾਣੀ ਲਿਆ ਦੇ ਅਗਲਾ।
ਦੱਸੋ। ਮੈਂ ਪਤਾ ਹੈ। ਨਹੀਂ, ਤੂੰ ਕਰ ਗੱਲ।
ਸੱਟ ਲੱਗਦੀ ਹੈ ਜਿੱਦਾਂ ਮਾਰਦਾ
ਵੇ ਪਹਿਲਾਂ ਇੱਕ ਮਿੰਟ, ਤੂੰ ਦੱਸ, ਤੂੰ ਤਾਂ ਕਹਤਾ ਤੇਰੇ ਸਾਜ ਨੇ ਸਾਨੂੰ ਤੂੰ ਆ ਦੇ ਐਦਾਂ ਦੇ ਇਹ ਐ ਮਾਰਿਆ, ਐ ਮਾਰਿਆ ਕਰ ਕਰ।
ਏਦਾਂ ਤੁਸੀਂ ਵੀ ਨਹੀਂ ਸਾਨੂੰ ਪੁੱਛਿਆ।
ਨਾ ਹੁਣ ਮੈਂ ਉੱਥੇ ਮੁੰਡੇ ਸਾਂਭਾਂ, ਬੁੜੀਆਂ ਬੁੜੀਆਂ ਨੂੰ ਤਾਂ ਪਤਾ ਹੁੰਦਾ ਆਪਣੇ ਘਰ ਦਾ।
ਨਾ ਜਾਗੋ ਵੀ ਨੀ ਚੁੱਕਣ ਨੂੰ ਦਿੱਤੀ ਸਾਨੂੰ ਤਾਂ।
ਲੈ, ਜਾਗੋ ਦਾ ਹੀ ਨਹੀਂ ਚੱਕੀ, ਮੇਰੀ ਮਾਂ ਨੇ ਨਹੀਂ ਜਾਗੋ ਚੱਕੀ।
ਭੈਣ ਜੀ, ਰੱਛ ਬਹੁਤ ਸੀ।
ਉਹ ਇਹ ਤਾਂ ਗੱਲ।
ਨਹੀਂ, ਉਹ ਬਹੁਤ ਬੀਬਾ ਵਾ ਮੁੰਡਾ।
ਮੇਰਾ ਫੇਵਰੇਟ ਆ ਸਾਜਨ।
ਇਹ ਤਾਂ ਅਸੀਂ ਇਹਨਾਂ ਤੇ ਵੀ ਰੱਖਿਆ ਹੀ ਆ।
ਨਹੀਂ, ਸੁਭਾਅ ਮੈਨੂੰ ਤਾਂ ਵੀ ਬਹੁਤ ਚੰਗਾ ਲੱਗਦਾ, ਮੈਂ ਵੀ
ਉਹ ਜਿਹੜਾ ਠੀਕ ਆ, ਇੱਕ ਮਿੰਟ ਮੇਰੀ ਗੱਲ ਸੁਣ ਲੈ, ਅਸੀਂ ਚੱਲ ਜਾਣਾ, ਤੁਸੀਂ ਦੋਨਾਂ ਨੇ ਲੜ ਪੈਣਾ ਮਗਰੋਂ।
ਨਹੀਂ, ਸੱਚੀ ਮੈਨੂੰ ਸੁਭਾਅ ਚੰਗਾ ਲੱਗਦਾ ਸਾਜਨ ਦਾ, ਮੈਂ ਨਹੀਂ ਏਦਾਂ ਕਹਿੰਦੀ ਆ।
ਇਹਨੂੰ ਲੱਗਦਾ ਤੈਨੂੰ ਲੱਗਦਾ। ਹਾਂ, ਤੂੰ ਦੱਸ, ਇਹ ਭੂਖ ਨਹੀਂ ਗੱਲ ਤੋਂ ਪਕੌੜਿਆ ਟੱਕ ਦਿੱਤਾ।
ਭੂਖ ਨਹੀਂ ਆ, ਭੂਖ ਨਾ।
ਖਾਣ ਤੇ ਰਹੀ ਐ ਸ਼ੁਰੂ ਤੋਂ।
ਇਹ ਚਿਮਣੀ ਆ।
ਮੇਰੀ ਗੱਲ ਸੁਣ।
ਮੈਂ ਸਗੋਂ ਉਹਨਾਂ ਨੂੰ ਕਿਹਾ, ਮੈਂ ਕਿਹਾ
ਭਰਾਵਾ ਤੂੰ ਇੱਥੇ ਹੀ ਆ, ਸਾਨੂੰ ਉਹਨਾਂ ਨਾਲ ਗੱਲਬਾਤ ਕਰਨਾ ਚੱਲ ਜਾਣਾ।
ਮੈਂ ਚੱਲ ਜਾਣੇ, ਚੁਗਲੀਆਂ ਕਰ ਉਹਦੇ ਮੂਹਰੇ।
ਮੁੰਡਿਆਂ ਨੇ ਆਉਣਾ ਹੋਣਾ, ਮੁੰਡਿਆਂ ਨੇ ਆਉਣਾ ਉਹਨੇ।
ਇੱਕ ਮਿੰਟ।
ਤੂੰ ਕਹਿਣਾ ਸੀ ਆਪਣੀ ਮਾਂ ਨੂੰ ਲਾ ਫੋਨ।
ਇੱਕ ਮਿੰਟ।
ਮੈਂ ਤਾਂ ਗੱਡੀ 'ਚ ਸੀਗੀ।
ਮਾਸੀ ਨੂੰ ਲਾ।
ਮੈਂ ਤਾਂ ਗੱਡੀ 'ਚ ਸੀਗੀ, ਉਹ ਚੁੰਨੀ ਚੜਾ ਕੇ ਆਉਂਦੇ ਸੀਗੇ, ਰਾਜ ਫੋਨ ਤੇ ਫੋਨ ਆਈ ਜਾਵੇ ਸਾਨੂੰ।
ਨਹੀਂ, ਪਰ ਉਹਨੇ ਨਾਰਮਲੀ ਕਿਹਾ ਸੀ, ਕੁਝ ਕਿਹਾ ਨਹੀਂ ਸੀ।
ਲੈ ਬਸ ਮੇਰੀ ਕੁੜੀ ਲੈ ਦੇ ਲੈ।
ਮੰਮੀ ਦੀ ਗੱਲ।
ਇਹਨਾਂ ਨੇ ਕਹਿਣਾ ਹੀ ਆ।
ਲੈ ਮੇਰੀ।
ਕਿਉਂਕਿ ਮੰਮੀ ਤਾਂ ਉੱਥੇ ਹੈ ਹੀ ਨਹੀਂ ਸੀਗੀ।
ਕੁੜੀ ਸੱਚ ਬੋਲਦੀ ਆ।
ਮੰਮੀ ਨੇ ਘਰੋਂ ਤੋਰੀ ਆ ਆਹ ਹਰਪ੍ਰੀਤ ਕਹਿ, ਪਰਮਜੀਤ ਕੀ ਤੇਰਾ ਮਨਪ੍ਰੀਤ ਕਹਿ ਕੇ 5-500 ਰੁਪਏ ਨਿਆਣਿਆਂ ਪਿਆਰ ਦੇਣਾ, ਠੀਕ ਆ? ਮੈਂ ਨਾ ਆ ਉਸ ਵੇਲੇ ਲੈ ਲਿਓ।
ਮਨਾ ਨਹੀਂ ਕਰਨਾ।
ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਜਿਹੜਾ ਐਡਾ ਬੂਥਾ ਵੱਟਿਆ ਆ।
ਭਰਾਵਾ, ਬੂਤਾ ਕੀ, ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ।
ਟਾਈਮ ਕੀ ਖਿੱਚ ਖਿੱਚ ਨਹੀਂ, ਇੱਕ ਮੈਂ ਡੀਜੇ ਤੇ ਖਿੱਚ ਖਿੱਚ ਤੇਰਾ ਲਿਆਇਆ ਮੈਂ ਘਰ ਵਾਲਾ, ਤੇ ਉੱਤੋਂ ਦੀ ਤੂੰ ਆਈ, ਆਉਂਦੇ ਤਾਂ ਤੁਸੀਂ ਹੈ ਨਹੀਂ ਸੀ।
ਰਾਤ ਰਹਿ ਕੇ ਆਉਣਾ
ਮੈਂ ਉੱਥੇ ਕੀ ਕਰਾਂ ਰਾਤ ਨੂੰ ਜਾਗੋ ਤੇ?
ਹਾਂ, ਮੈਂ ਵੀਡੀਓ ਦੇਖੀ ਸੀ ਮੰਮੀ।
ਸਕਰੂ ਢਿੱਲੇ ਹੋ ਗਏ, ਉਹਨੂੰ ਪੀਜੀਆਈ ਲੈ ਕੇ ਉਹਨੂੰ ਵੀ ਜਾਈਦਾ ਹੈ।
ਕੱਲਾ ਟੱਬਰ ਦਾ ਜੀ ਤੁਹਾਡਾ ਪੀਜੀਆਈ ਆ। ਹਾਂ, ਉਹ ਤਾਰਾ ਆ, ਉਹ ਡਿਪਰੈਸ਼ਨ ਚ ਚੱਲ ਜਾਂਦਾ ਜੇ ਉਹਦੇ ਨਾਲ ਕੋਈ ਗੱਲ ਕਰ ਲਓ।
ਕਰੀਏ।
ਨਹੀਂ, ਮੇਰਾ ਤਾਰਾ ਨਹੀਂ ਜਾਂਦਾ, ਕਰ ਲੋ, ਕਿਹੜੀ ਕਰਨੀ ਆ।
ਉਹਦਾ ਤਾਂ ਦਰਦ ਬਹੁਤ ਹੁੰਦਾ, ਰਾਤ ਨੂੰ ਰਾਟੇ ਪਾਉਂਦਾ ਆ।
ਆ ਜਾਣਾ ਵਾ।
ਸੀਪਾ ਬਹੁਤ ਬੁਰਾ ਹਾਲ ਆ।
ਤੇਰੇ ਦਿਮਾਗ ਦੇ ਹੋ ਗਏ ਢਿੱਲੇ, ਉਹਦੇ ਹੱਡਾਂ ਦੇ ਹੋ ਗਏ ਢਿੱਲੇ।
ਜਿੰਨੇ ਪੈਸੇ ਆਪਰੇਸ਼ਨ ਤੇ ਲੱਗੇ, ਉਨੇ ਦੁਬਾਰਾ ਲੱਗਣੇ।
ਦੁਬਾਰਾ ਆਪਰੇਸ਼ਨ ਹੀ ਦੁਬਾਰਾ ਹੋਣਾ ਹੈ ਨਾ, ਉਹ ਸਾਰੇ ਪਾੜ ਕੇ
ਖੋਲਣੇ ਆ ਟਾਂਕੇ ਸਾਰੇ।
ਬਹੁਤ ਬੜਾ ਦਾ ਦੁੱਖ ਦੀ ਜ਼ਿੰਦਗੀ।
ਯਾਰ, ਉਹਨੂੰ ਕਹਿਣਾ ਸੀ ਵੀ
ਨਹੀਂ ਜ਼ਿਆਦਾ ਨਹੀਂ
ਨਹੀਂ
ਕਰਦੇ ਤਾਂ ਹੁੰਦਾ ਹੀ।
ਗੱਪੇ ਮਾਰਤੀ ਸੀ ਮੀਆਂ ਨਾ, ਗੱਪੇ ਮਾਰਤੀ ਆ ਨਾ ਦੱਦ।
ਕੰਮ ਕਰਦਾ ਮਾੜਾ।
ਦੁਨੀਆ ਜਾਵੇ, ਦੁਨੀਆ ਜਾਵੇ, ਤੂੰ ਪਕੌੜੇ ਖਾਣੋ ਨਾ ਹਟੀ।
ਖਾਣਾ ਨਾ ਹਟੀ, ਆਪੇ ਹੀ ਖਾ ਲੈਣੇ, ਹੋਰ ਲਿਆਂਦਾ 2 ਕਿਲੋ।
ਡਾਕਟਰ ਤੋਂ ਦਵਾਈ ਲੈ ਲਵਾਂਗੇ।
ਮੈਂ ਗਿਣ ਲੈਣੇ ਆ ਆਪਾਂ ਹਰਪ੍ਰੀਤ, ਜਿੰਨੇ ਇਹਦੇ ਖਾਦੇ ਉਹਨਾਂ ਦੇ
ਉਹ ਭਰਾਵਾ, ਉਹਨੇ ਖਾਦੇ ਮਰਜ਼ੀ ਵਾਲਾ।
ਲੜਨਾ।
ਪਹਿਲਾਂ ਇੱਕ ਚੋਂ ਇੱਕ ਘੱਟ ਕੱਢਿਆ ਸੀ ਹਨਾ?
ਇੱਕ ਚੱਕ ਘੱਟ ਸੀਗਾ।
ਇੱਕ ਚੋਂ 5.5 ਕੱਢੇ, ਇੱਕ ਚੋਂ 4.5 ਕੱਢੇ।
ਹਾਂ, ਹੁਣ ਬਰਾਬਰ ਹੋ ਗਏ।
ਇਦਾਂ ਨਹੀਂ ਇਹ ਇਕੱਲੇ ਇਕੱਲੇ ਲੈ ਨਹੀਂ, ਇਕੱਠੇ ਲਿਆਂਦੇ ਆ, ਉਹ ਤਾਂ ਉਦਾਂ ਅਲੱਗ ਅਲੱਗ।
ਤੇ ਦੋ ਲਫਾਫਿਆਂ ਚ ਕਾਹਤੇ ਲਿਆਂਦੇ?
ਉਹ ਉਦਾਂ ਪਾ ਲਏ ਸੀ।
ਫੇਰ ਲਿਆਂਦੇ 3-3 ਕਿਲੋ ਕਾਹਤੇ ਲਿਆਂਦੇ? ਇੱਕ ਚ 4 ਕਿਲੋ ਹੋ ਸਕਦੇ ਸੀ, ਇੱਕ ਚ 2 ਕਿਲੋ ਹੋ ਸਕਦੇ ਸੀ।
ਹਾਏ ਹਾਏ, ਮੈਂ ਕਿਹਾ ਉਹ ਕਹਿੰਦਾ ਇੱਕ ਚ ਪਾ ਦੇ, ਮੈਂ ਕਿਹਾ 3-3 ਕਿਲੋ ਵੱਖਰੇ ਵੱਖਰੇ।
ਵੱਖਰੇ ਵੱਖਰੇ ਕਿਉਂ 3-3 ਕਿਲੋ ਕਹਿਤਾ?
ਬੜਾ ਲਫਾਫਾ ਫਿਰ ਟੁੱਟ ਜਾਣੇ ਸੀ।
ਨਹੀਂ, ਨਹੀਂ, ਅਰੇ ਲੜ ਜਾਣਾ ਸੀ।
ਜੀ ਬਿਮਾਰ ਰਹਿੰਦੀ ਆ।
ਆ ਲੈ ਲਓ ਤੁਸੀਂ।
ਇਹ ਨਹੀਂ ਕਹਿਣਾ ਸੀ ਉਹਨੇ ਥੱਲੇ ਰੱਖ ਲਿਆ। ਜਿੱਦਾਂ ਤਾਂ ਇਹਨੇ ਇੱਕ ਵਾਰੀ ਬਰਗਰ ਲਿਆ ਕੇ ਉੱਪਰ ਖਾ ਲਿਆ ਸੀ ਚੋਰੀ।
ਆਏ ਨਹੀਂ, ਮੇਰਾ ਬਰਗਰ ਹੀ ਮਸ਼ਹੂਰ ਕੀਤਾ ਵਾ ਕਿੰਨੇ ਸਾਲਾਂ ਦਾ।
ਗੱਲ ਸੱਚੀ ਆ, ਨਿਆਣੇ ਥੱਲੇ ਬੈਠੇ ਤਰਸ ਦੇ ਭੁੱਖੇ, ਇਹ ਉੱਪਰ ਆ ਕੇ। ਨਹੀਂ ਆਹੋ, ਇਹ ਬਰਗਰ ਖਾਣੇ ਲਿਆ ਕੇ ਉੱਪਰ।
ਮਾਮੇ ਤਾਂ ਸਾਰੇ ਇੱਕੋ ਜਿਹੇ ਵੇ।
ਹੂੰ ਹੂੰ ਥੱਲੇ ਦਹੀਂ ਲਾਉਣ ਨੂੰ ਵੀ ਤਰਸਦੇ ਸੀ, ਉੱਪਰ ਮੱਛੀ ਦੇ ਉੱਪਰ ਕਿ ਕਾਲਾ ਤੇਲ।
ਥੱਲੇ ਕੀ ਲਾਉਣ ਨੂੰ ਕਰਤਾ ਕਰਤਾ ਹੱਸਦੇ ਸੀ।
ਹਾਂ, ਚਾ ਬਸ ਕਰ, ਮੈਨੂੰ ਸਭ ਪਤਾ ਤੇਰਾ, ਤੂੰ ਵੀ ਘੱਟ ਨਹੀਂ ਹੈ ਜਨੇ ਜੋ ਤੂੰ ਆ ਨਾ।
ਦੇ ਦੇ ਮੇਰੀ ਕੁੜੀ ਨੂੰ ਕਿੱਦਾਂ ਕਿੰਨਾ ਆ।
ਅੱਛਾ, 5 ਮਿੰਟਾਂ ਪਹਿਲਾਂ ਤਾਂ ਤੇਰੀ ਆਹ ਕੁੜੀ।
ਇਹ ਵੀ ਕੁੜੀ, ਦੋਨੇ ਕੁੜੀਆਂ ਆ, ਦੁਸ਼ਮਣ ਆ ਕਿਤੇ ਰਾਮ ਦਾ।
ਸਮੇਂ ਦੇ ਹਿਸਾਬ ਨਾਲ ਤੂੰ ਵੀ ਬਦਲੀ ਜਾਂਦੀ।
ਲੈ ਤਾਂ ਦੱਸ।
ਇੰਨੀ ਕਹਿੰਦੀ ਮੇਰੀ ਪਰਮਜੀਤ ਦੇ ਸਾਹ ਸਾਹ ਸੀ, ਪਰਮਜੀਤ ਦੀ ਕਹਿੰਦੀ ਹੁਣ ਮੈਂ ਕਹਿੰਦੀ
ਆਹ ਪੀਣਾ ਨਹੀਂ, ਪਾ ਲਵੋ ਕਾਸੇ।
ਅੱਛਾ, ਪੀ ਵੀ ਲਿਆ ਮੈਂ।
ਨਹੀਂ,
ਕਰਮਾ ਸਵੇਰ ਤੋਂ ਸ਼ਾਮ ਨਿਕਲ ਜਾਂਦੀ, ਪਹਿਲਾਂ ਤਾਂ 10 ਵਜੇ ਕੰਮ ਨਿਬੜਦਾ ਆ।
ਨਾ ਜਬਾਈ ਨਾਲ ਗੱਲ ਕਰਨ ਨੂੰ ਟਾਈਮ ਹੈਗਾ ਇਹਨੇ ਵੀ ਇਹਨੂੰ।
ਕਿੱਥੇ ਭਰਾਵਾ, ਉਹਦਾ ਫੋਨ ਵੀ ਕੱਟਣਾ, ਰਾਤ ਨੂੰ ਹੀ ਕਰਦੀ ਆ ਜੇ।
ਪਰ ਤੂੰ ਰਾਤ ਨੂੰ ਕਰ, ਤੂੰ ਰਾਤ ਨੂੰ ਕਰ ਇਹਨੂੰ।
ਜੋ ਕਿਹਾ ਮੈਂ ਕਹਿਤਾ, ਮੈਂ ਕਿਹਾ ਅੱਜ ਕੋਲੋਂ ਹੀ ਬਣਾਉਂਦਾ ਗੱਲਾਂ ਇਹ ਰਾਮ।
ਉਦੋਂ ਫੋਨ ਆਉਂਦਾ ਕੱਲ ਉਹਦਾ ਫੋਨ।
ਅੱਛਾ, ਤੈਂ ਹਰਪ੍ਰੀਤ ਕੋ ਇੰਨੇ ਚੁਗਲੀਆਂ
ਨਹੀਂ ਕੀਤੀਆਂ, ਕੀਤੀਆਂ ਨਹੀਂ।
ਮੈਨੂੰ ਕਿਉਂ ਵਿੱਚ ਪਾਉਂਦੇ?
ਮਨਪ੍ਰੀਤ ਕਹਿੰਦੀ ਹਰਪ੍ਰੀਤ।
ਮੇਰੀ ਗੱਲ ਸੁਣ ਲੈ, ਤੈਨੂੰ ਹੁਣ ਮੈਂ ਸਹੁੰ ਖਵਾ ਦੇਣੀ ਆ।
ਚੱਲ ਕੋਈ ਗੱਲ ਨਹੀਂ ਫੇਰ ਕਿਆ।
ਇਹ ਨਹੀਂ ਕੀਤੀਆਂ ਭਰਾਵੋ, ਮੈਂ ਕਾਹਦੇ ਕਰਨੀ ਆ? ਤੂੰ ਵੀ ਉਦਾਂ ਦੀ, ਉਹ ਵੀ ਉਦਾਂ ਦੀ।
ਚੱਲ ਗੋਪੀ, ਹੁਣ ਹੋਰ ਸੁਣਾ ਨਵੀਂ ਤਾਜੀ।
ਹਾਂ, ਬਥੇਰਾ ਹੋ ਗਿਆ ਸ਼ੁਗਲ ਮੇਲਾ।
ਹੋਰ ਕੀ।
ਬੰਨ ਦੇ ਗੱਠ।
ਜਾ ਖਾ ਲੈ।
ਨਹੀਂ, ਕਹਿ ਦੇਣੀ ਚਾਹੀਦੀ ਆ।
ਸਭ ਪਤਾ ਮੈਨੂੰ।
ਨਹੀਂ, ਕਹਿ ਦੇਣੀ ਚਾਹੀਦੀ ਮੂੰਹ ਤੇ।
ਨਹੀਂ, ਉਹ ਕਹਿੰਦੀ ਨਿਆਣੀ, ਉਹਨੂੰ ਪਤਾ ਹੀ ਆ।
ਪਰ ਹੋਰ ਜੇ ਤੇਰੇ ਦਿਲ ਦੇ ਵਿੱਚ ਕੋਈ ਗੱਲ ਹੋਵੇ, ਤੂੰ ਕਹਿ ਸਕਦੀ ਹੈ ਮੂੰਹ ਤੇ। ਮੈਂ ਫੇਰ ਨਹੀਂ।
ਗੱਲ ਕਰ ਲਵਾ, ਤੂੰ ਇੱਥੇ ਹੀ ਆ ਮੇਰੇ ਕੋਲ।
ਹਾਂ, ਗੱਲ ਕਰ।
ਬਹੁਤ ਲੜਦੇ ਆ ਦੋਏ।
ਭਰਜਾਈ ਨਾਲ
ਸਾਰੇ ਲੜਦੇ ਹੁੰਦੇ ਆ, ਪਿਆਰ ਵੀ ਉੱਥੇ ਹੀ ਆ, ਕਿੱਥੇ ਲੜਾਈ ਆ।
ਪਾਥੀਆਂ ਪੱਥਣ ਲਾਇਆ ਸੀਗਾ
ਰਾਹ 'ਚ ਵੀ ਲੜਦੇ ਆਏ ਆ।
ਵਿਚਾਰੀ ਪਾਥੀਆਂ ਪੱਥੇ ਸਾਰੇ ਹੱਸਦੇ ਆ।
ਯਾਰ ਇਹਨਾਂ ਦੀ ਪੱਥਰੀਆਂ ਹੋਰ ਕਿਹਨੇ
ਉਹ ਵਿਚਾਰੇ ਕਹਿੰਦੇ ਚੰਗੀ ਭਲੀ ਗੋਰੀ ਪਾਥੀਆਂ
ਕੁਲਦੀਪ ਹੋਣੀ ਕਹਿੰਦੇ ਸਾਨੂੰ
ਨਹੀਂ ਨਹੀਂ, ਉੱਥੇ ਮਿੱਟੀ 'ਚ ਵੀ ਸੱਟਤਾ ਸੀ ਨਾ, ਬੂਟ ਲਵੇੜੇ ਸੀ।
ਅਜੂਬਾ।
ਉਹ ਤੇ ਮੇਰੇ ਸ਼ੂ ਨਹੀਂ ਸਾਫ਼ ਹੋਏ ਉਹ।
ਹੋਏ ਨਹੀਂ।
ਨਵੇਂ ਸ਼ੂ ਲੈ ਲੈਣੇ ਸੀ।
ਇਹ ਲੈ ਕੇ ਨਹੀਂ ਦਿੰਦੇ ਕਹੋ।
ਲੈ ਕੇ ਦੇ ਵਹੁਟੀ ਨੂੰ।
ਬੰਗੇ ਤੋਂ।
ਆਹੋ।
ਮੈਂ ਤੁਹਾਡੇ ਦੇ
ਕਿਤੇ ਘੁਮਾਉਣ ਨਹੀਂ ਲੈ ਕੇ ਗਿਆ?
ਨਹੀਂ।
ਲੈ ਕੇ ਨਹੀਂ ਗਿਆ ਘੁਮਾਉਣ? ਕੱਲ ਨਹੀਂ ਲੈ ਕੇ ਗਿਆ?
ਰੋਲੀ ਇਹਨੇ
ਨਾ ਤਾਂ ਮੈਨੂੰ ਘੁਮਾ ਕੇ ਲੈ ਕੇ ਆਏ।
ਓਏ ਆ ਘੁਮਾਉਣ ਨੂੰ ਉਹ ਕਿਤੇ ਜੰਗਲ ਚੋਂ ਆਈ ਆ।
ਤੇਰੇ ਨਾਲ ਤਾਂ ਝੰਮਾ ਹੀ ਚੰਗਾ।
ਗੋਆ ਚੁਕਾਇਆ।
ਲੋ ਜੀ, ਅਤਿਆਚਾਰ ਬਹੁਤ ਜ਼ਿਆਦਾ ਕਰਤਾ।
ਨਹੀਂ, ਮੈਂ ਕਿਹਾ ਤੇਰੇ ਨਾਲ ਤਾਂ ਝੰਮਾ ਚੰਗਾ।
ਉਹ ਲੈ ਗਿਆ।
ਉਹ ਦੇਸੀ ਬੰਦਾ ਦੇਸੀ ਵਹੁਟੀ ਨੂੰ ਘੁਮਾਉਣ ਵੀ ਲੈ ਗਿਆ।
ਅਗਲੇ ਦਿਨ ਲੈ ਗਿਆ, ਦਿਲ ਤੇ ਲਿਖਿਆ, ਦਿਲ ਤੇ।
ਦਿਲ ਤੇ ਲਿਖੀ ਆ।
ਨਹੀਂ, ਉਹ ਦੂਏ ਦਿਨ ਹੀ ਚੱਲ ਗਿਆ ਧੱਪੇ ਹੋਣਾ।
ਦੇਖਿਆ ਫੇ?
ਦੇਖਣਾ ਹੀ ਆ ਹੁਣ।
ਫੇ ਐਵੇਂ ਗਈ ਨਹੀਂ।
ਕੁੜੀ ਬਾਹਰ ਨੂੰ ਚੱਲ ਗਿਆ, ਉਹਨੂੰ ਕਹਿਣਾ ਮੈਨੂੰ ਸ਼ਿਮਲੇ ਦੀ ਟਿਕਟ ਪਾ।
ਸ਼ਿਮਲੇ ਦੀ ਟਿਕਟ ਨਹੀਂ ਲੱਗਦੀ।
ਦੱਸ ਤਾਂ ਦੇ, ਸ਼ਿਮਲੇ ਨੂੰ ਟਿਕਟ ਚਾਹੀਦੀ ਇਹਨੂੰ, ਬੱਸੇ ਜਾਣਾ, ਆਧਾਰ ਕਾਰਡ ਵਾਲੀ ਤੇ ਜਾਣਾ।
ਨਾਲ ਚੰਡੀਗੜ੍ਹ ਦੇ ਨਾਲ ਸ਼ਿਮਲਾ ਪੈਂਦਾ 200 ਕਿਲੋਮੀਟਰ।
ਉਹ ਤਾਂ ਮਨਾਲੀ ਆ।
ਸ਼ਿਮਲਾ ਆ ਚੰਡੀਗੜ੍ਹ ਦੇ ਨਾਲ।
ਮਨਾਲੀ ਆ।
ਮਨਾਲੀ ਇੱਧਰਲੇ ਪੈਂਦਾ ਸਾਈਡ ਨੂੰ ਸ਼ਿਮਲਾ। ਅਸੀਂ ਜਾ ਕੇ ਆ, ਮੈਂ ਆਪਾਂ ਜਾ ਕੇ ਨਹੀਂ ਆਏ ਉੱਥੇ?
ਕਦੋਂ?
ਤੇ ਅਸੀਂ ਪੌਂਟਾ ਸਾਹਿਬ ਜਾ ਕੇ ਆਏ ਆ ਨਾ, ਬੱਸੇ ਗਏ ਸੀਗੇ। ਲੱਗ ਗਈ ਉਹ ਤੋਂ ਦੇਹਰਾਦੂਨ, ਦੇਹਰਾਦੂਨ ਵੀ ਲੱਗ ਗਈ ਉੱਥੇ। ਦੇਹਰਾਦੂਨ ਤਾਂ ਮੈਂ ਉਹਦੇ ਨਾਲ ਹੀ ਆਇਆ ਨਹੀਂ, ਪੌਂਟਾ ਸਾਹਿਬ ਦੇ ਨਾਲ ਹੀ ਆ।
ਹੁਣ ਕੀ ਆ ਰਿਹਾ ਖਾਣ ਤੇ? ਜਾਂ ਤੁਸੀਂ ਲੈ ਕੇ ਚੱਕ ਕੇ ਇਹ।
ਇਹ ਨਹੀਂ, ਮੈਂ ਦੂਜੀ ਸੌਸ ਹੈਗੀ ਆ, ਇਹ ਸੌਸ ਨਹੀਂ ਆਣੀ ਚਾਹ ਹੈਗੀ ਆ ਜੇ ਲੋੜ ਪਈ।
ਤਾਰਾ ਜ਼ਮੀਨ।
ਕੀਤਾ ਫੋਨ ਬੈਂਕ 'ਚ ਹੀ ਆਉਂਦਾ।
ਤਾਰਾ ਜ਼ਮੀਨ ਤੇ ਰਾਤ ਨੂੰ ਹੀ ਆਉਂਦਾ।
ਇੰਨੀ ਸੀਰੀਅਸ ਗੱਲ ਚੱਲਦੀ ਇਹ ਖਾੜੋ ਰਹੀ ਅੜੀ ਇੱਕ ਮਿੰਟ ਵੀ।
ਚਾਹ ਤਾਂ ਪੀਣੀ ਹੈ ਹੁਣ।
ਨਹੀਂ।
ਆ ਪੁੱਤ ਲੈ ਜਾ।
ਬੰਨ ਦੇ ਸਲਾਬ ਜਾਣੇ ਬਿਸਕੁਟ।
ਇਹਦੇ ਭਾਰਤ ਦੇ ਇੱਧਰ ਨੂੰ ਹੁਣ ਤੂੰ ਇਹ ਦੱਸ, ਇਹ ਕਹਿੰਦੀ ਵੀ ਇਹਨੇ ਇੱਕ ਵਾਰੀ ਵੀ ਫੋਨ ਨਹੀਂ ਕੀਤਾ। ਚਲੋ ਪਹਿਲਵਾਨ ਜੀ ਐ ਰੈਡੀ। ਬਸ ਤੋਂ ਪਹਿਲਾਂ ਵੀ ਸੰਜੇ ਦੱਤ ਨੂੰ ਐ ਬਈ। ਹਾਂਜੀ, ਨਹੀਂ ਹੁਣ ਤੂੰ ਮੇਰੀ ਗੱਲ ਸੁਣ। ਮੰਮੀ ਕਹਿੰਦੀ ਮੇਰੀ ਨੌਂ ਨੂੰ ਇੱਕ ਵਾਰੀ ਨਹੀਂ ਇਹਨੇ ਫੋਨ ਕਰਕੇ ਕਿਹਾ ਕਿ ਤੂੰ ਆਵੇਂ।
ਤੂੰ ਸੱਚ ਮੇਰੀ ਨੌਂ ਨੂੰ ਜੋ ਚੁੰਨੀ ਚੜਾਉਣ ਗਏ ਬੁਲਾਇਆ ਨਹੀਂ?
ਬੁਲਾਇਆ ਮੈਂ, ਸਤਿ ਸ਼੍ਰੀ ਅਕਾਲ ਕਹੀ ਆ।
ਨਹੀਂ ਬੁਲਾਇਆ। ਮਨਪ੍ਰੀਤ ਕਹਿੰਦੀ ਨਹੀਂ ਬੁਲਾਇਆ।
ਬਸ ਉਦੋਂ ਸਤਿ ਸ਼੍ਰੀ ਅਕਾਲ ਬੁਲਾ ਕੇ ਮੈਨੂੰ ਪਤਾ ਹੀ ਨਹੀਂ ਸੀ ਤੁਸੀਂ
ਬਾਅਦ ਚ ਬੁਲਾਈਦਾ ਹੁੰਦਾ ਏਦਾਂ ਕਿ ਤੁਸੀਂ ਪਤਾ ਕੀ ਕਹਿਣਾ ਮਿੰਟ ਕੁ ਬਾਅਦ, ਚੁੱਪ, ਗੱਲ ਤਾਂ ਸੁਣ।
ਇਹਨੇ ਬੁਲਾਇਆ।
ਚੁੰਨੀ ਮੈਂ ਚੜਾਈ, ਮੈਂ ਉਹ ਵੀ ਲਾਈ ਇਹਦੇ, ਉਹ ਕੀ ਉਹਦੀ ਨੇਲ ਪਾਲਿਸ਼ ਤੇ ਨੌ
ਨਹੀਂ, ਮੈਂ ਦੱਸ ਕੇ ਆਈ ਸੀ, ਮੈਂ ਭਾਬੀ ਪਛਾਣ ਲਿਆ ਮੈਨੂੰ, ਮੈਂ ਕੌਣ ਆ? ਕਹਿੰਦੀ ਹਾਂਜੀ ਪਛਾਣ।
ਕੀ ਹੋਇਆ, ਕੁੰਭ ਦੇ ਮੇਲੇ 'ਚ ਵਿਛੜੀਆਂ?
ਹਾਂ, ਪੰਜ ਜਣੀਆਂ ਗਈਆਂ ਚੁੰਨੀ ਚੜਾਉਣ, ਪਛਾਣ ਲਿਆ ਕਹਿੰਦੀ ਮੈਨੂੰ।
ਨਹੀਂ, ਤੂੰ ਬਾਹਰ ਮੈਨੂੰ ਦੱਸਿਆ, ਕਹਿੰਦੀ ਮੈਨੂੰ ਵੱਡੀ ਦੀਦੀ ਨੇ ਨਹੀਂ ਬੁਲਾਇਆ।
ਵੱਡੀ ਦੀਦੀ ਦੀ ਨਹੀਂ, ਤੁਸੀਂ ਕੁਛ ਨਹੀਂ, ਇਹਨੂੰ 5 ਮਿੰਟਾਂ ਬਾਅਦ, ਮੇਰੀ ਗੱਲ ਸੁਣ, 5 ਮਿੰਟਾਂ ਬਾਅਦ ਇਹਨੂੰ ਇਹੀ ਕਹਿਣਾ, "you okay?" ਇਹ ਚਾਹੁੰਦੇ ਆ ਇੰਨੇ ਚ ਆਲਰਾਈਟ ਨਹੀਂ ਕਹਿਣਾ, you okay?
ਨਹੀਂ, ਉਹਨੇ ਕਹਿਣਾ ਆਲਰਾਈਟ।
ਆ ਚੁੰਨੀ ਦਾ ਚੱਜ ਨਾਲ। ਨਹੀਂ, ਨਹੀਂ, ਨਹੀਂ।
ਨਹੀਂ ਨਹੀਂ ਭਾਬੀ।
ਨਹੀਂ, ਨਹੀਂ, ਨਹੀਂ।
ਸੂਟ ਤਾਂ ਹੈਗਾ ਮੇਰੇ ਕੋਲ ਪਿਆ, ਮੈਂ ਕਿਹਾ ਤੁਸੀਂ ਪਾਉਂਦੇ ਨਹੀਂ, ਮੇਰੇ ਕੋਲ ਹੈਗਾ।
ਆ ਫੜ।
ਸੂਟ ਵਧੀਆ।
ਆ ਫੜ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਫੜ ਪੈਸੇ।
ਨਹੀਂ ਨਹੀਂ।
ਉਹ ਨਹੀਂ ਤਾਂ ਚੰਗੀ ਭਲੀ ਹੈਗੀ ਆ ਤੂੰ, ਕਿਤੇ ਮਾੜੀ ਮੋਟੀ ਆ, ਬੈਂਕ ਵਾਲੀ ਹੈਗੀ ਆ ਤੂੰ। 1100 ਰੁਪਈਆ, ਸ਼ਰਮ ਕਰ, 1100 ਦੀ ਤਾਂ ਚੁੰਨੀ ਆਉਂਦੀ ਪਿਓਰ ਦੀ। ਜਾ ਪੈਸੇ ਹੋਰ ਲੈ ਕੇ। ਕਿੰਨੇ ਆ? ਇਹ ਕੈਨੇਡਾ।
ਕੈਨੇਡਾ ਤਾਂ ਮੈਂ ਹਜੇ ਮੇਰੀ ਕੁੜੀ ਨੂੰ ਪੈਸੇ ਘੱਲਣਾ ਪਈ।
ਕਿੰਨੇ ਆ? 1100 ਦੀ ਚੁੰਨੀ ਆਉਂਦੀ ਆ। ਬੀਬੀ, ਤੂੰ ਸ਼ਰਮ ਕਰ ਕੁਛ।
ਤੈਨੂੰ ਦਿੱਤਾ ਹੀ ਨਹੀਂ ਅਸੀਂ ਕੁਛ ਵੀ।
ਮੇਰੇ ਕੋਲ ਤਾਂ ਥੋੜੇ ਹੀ ਆ, ਮੈਂ ਤਾਂ ਡਾਕਟਰਾਂ ਜੋਗੀ।
ਤੇਰੇ ਦਾ ਬੀਬੀ ਕੋਈ ਚੱਕਰ ਨਹੀਂ, ਆਪਣਾ ਚੱਲਦਾ। ਇੱਕ ਮਿੰਟ, ਤੂੰ ਕਿੰਨੇ ਫੜਾ ਨਹੀਂ ਇੱਧਰ।
ਮੈਂ ਦਿੱਤੇ ਆ।
ਮੈਂ ਜਾਣਦਾ ਤੂੰ ਗਰੀਬਣੀ।
1100 ਤਾਂ ਕੁਛ ਨਹੀਂ
ਯਾਰ ਤੂੰ ਕੀ, ਤੈਨੂੰ ਸੰਗ ਨਹੀਂ ਆਉਂਦੀ ਹੈਗੀ? ਤੈਨੂੰ ਸੰਗ ਨਹੀਂ ਆਉਂਦੀ ਯਾਰ? ਜਿੰਨਾ ਤੇਰੇ ਆ ਚਮੁਕੀਏ ਇਹ ਆ ਕੇ ਖਾ ਲੈਂਦੇ ਆ, ਸਾਨੂੰ ਪੁੱਛ ਕੇ ਦੇਖ। 1100 ਨਹੀਂ ਲੈਣਾ। ਉਹ ਦੇਖੋ ਉਧਰ ਬੈਂਕ ਦਾ ਉਹ ਹੱਲੇ ਵੀ ਹਿਸਾਬ ਚੱਲੀ ਜਾਂਦਾ, ਵਿਆਜ ਕਿਹਨੂੰ ਕਿੰਨਾ ਲਾਉਣਾ ਆ।
ਕਿੰਨਾ ਲੈਣਾ ਦੱਸ।
ਉਹ ਦੇਖੋ, ਵਿਆਜ ਦੀਆਂ ਗੱਲਾਂ ਹੁੰਦੀਆਂ।
ਮਨਪ੍ਰੀਤ ਦਿੰਦੀ ਆ।
ਜਾਂ 5-500 ਰੁਪਏ ਤਾਂ ਅਸੀਂ ਦੇਤਾ ਤੁਹਾਨੂੰ, ਲੈ ਇਹ ਤੇਰਿਆਂ ਦਾ ਹੈ।
ਦੇ ਦੇ।
ਨਹੀਂ, ਕੋਈ ਨਹੀਂ।
ਲੈ ਸਾਰਿਆਂ ਨੇ।
ਨਹੀਂ ਬੀਬੀ, ਤੂੰ ਰਹਿਣ ਦੇ, ਤੇਰੇ ਨਾਲ ਸਾਡਾ ਪਿਆਰ ਏ ਬਹੁਤ ਆ।
ਨਹੀਂ, ਨਹੀਂ।
ਦਿਲੋਂ, ਸੱਚੀ ਦਿਲੋਂ।
ਹੈਗਾ ਤਾਂ ਹੈ ਪੁੱਤ, ਫੇਰ ਵੀ ਨਹੀਂ।
ਨਹੀਂ ਨਹੀਂ, ਟਰੂ ਲਵ ਆਪਣਾ।
ਮੇਰੇ ਨੌ ਮਸੀ ਆਈ ਹੈ।
ਆਹ ਦੇ ਬੀਬੀ, ਨਹੀਂ।
ਕਿਆ ਆਇਆ, ਮੈਨੂੰ ਵੀ ਪਤਾ।
ਨਹੀਂ ਬੀਬੀ, ਉਹ ਬੀਬੀ, 100 ਦਾ ਵਧਾ।
ਨਹੀਂ, ਮੈਂ 100 ਵਧਾ ਦਿੰਦੀ ਆ।
ਨਹੀਂ, ਇਹ ਨਹੀਂ ਨਹੀਂ, 5-500 ਤਾਂ ਕਮਲ ਹੁਣਾਂ ਨੂੰ ਦੇਤਾ ਸੀ।
ਠੀਕ ਆ।
ਹਨਾ?
ਠੀਕ।
ਹਜੇ ਵੀ ਨਲਾ ਕੇ ਅੰਦਰ ਵਾਸਤੇ।
ਵੀ ਬਣਦਾ ਵਾ।
ਨਹੀਂ ਬਣਦਾ ਤੇਰੇ 1100 ਰੁਪਈਆ। ਮੂਲੇ ਤੂੰ ਕਿਤੇ ਗਈਓ ਆ ਹੈ, ਹੋਰ ਲੈ ਕੇ ਆ।
ਹੋਰ ਲਿਆਂਦੀ ਮੈਂ, ਹੋਰ ਲਿਆਵਾਂ?
ਉਧਰ ਉਧਰ ਦੇ ਬੈਂਕ ਦਾ ਹੱਲੇ ਵੀ ਹਿਸਾਬ ਉਹਨੂੰ ਪਤਾ।
ਜ਼ਿਆਦਾ ਦੇ ਦਿੰਦੀ ਆ, ਦੱਸ ਕਿੰਨੇ ਲੈਣੇ, ਤੂੰ ਗੱਲ ਕਰ।
ਤੇ ਭਾਈ, 1100 ਦੀ ਤੇ ਚੁੰਨੀ ਆਉਂਦੀ ਆ ਪਿਓਰ ਦੀ।
5100 ਦੇ ਦਿੰਦੀ ਆ।
ਜਾ ਲੈ ਕੇ ਆ। ਲੈ ਕਿਤੇ ਬੇਹੋਸ਼ ਨਾ ਹੋ ਜਾਵੇ ਤਾਰਾ ਕਿਤੇ, ਮੱਛੀ
ਬਹੁਤ ਦੱਬੇ ਹੋਏ ਨੇ, ਬਹੁਤ ਦੱਬੇ ਹੋਏ।
ਮੱਛੀ ਖਲਾ ਖਲਾ ਇਦਾਂ ਦੀ ਕਰ ਦਿੱਤੀ।
ਰੱਬਾ ਮੇਰੇ, ਤਾਰਾ ਤੇ ਇੱਕ ਇੱਕ ਗੱਲ ਕਹਿੰਦਾ।
ਨਹੀਂ ਨਹੀਂ ਨਹੀਂ।
ਪਤਾ ਨਹੀਂ ਧਰਤੀ 'ਚ ਦੱਬੀ ਜਾਂਦੀ ਆ।
ਜਾ ਮੇਰੀ ਭੈਣ, ਪੈਸੇ ਹੋਰ ਲੈ ਕੇ ਆ। ਗੱਲ ਫੇਰ।
ਅਲਮਾਰੀ 'ਚ ਕਈ ਚੀਜ਼ਾਂ ਹੁੰਦੀਆਂ ਨਹੀਂ ਦੇਖਣ ਵਾਲੀਆਂ।
ਚੱਲ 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 ਚੱਲ, ਲੈ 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 ਲੈ। ਹੈਂ, 1100 ਰੁਪਏ। ਇਹ ਉਰੇ ਆ, ਮੇਰੀ ਗੱਲ ਸੁਣ, ਆਪ ਤਾਂ ਸੂਟ ਕਹਿੰਦੀ ਆ ਚੈਨ ਚੜਾਉਂਦੇ ਲੈਣੇ ਆ, ਦੇ ਇਹਨੂੰ ਪੈਸੇ।
ਦੇ ਤੇ।
ਜਾ ਦੇ।
ਮੋੜ ਤੇ, ਮੋੜ ਤੇ।
ਬੀਬੀ।
ਆ ਬੀਬੀ ਨੇ ਦਿੱਤਾ 500।
ਬੀਬੀ, ਤੇਤੋਂ 500 ਨਹੀਂ ਲੈਣਾ।
ਨਹੀਂ, ਨਹੀਂ, ਹਾਂ।
ਸੱਚੀ। ਮੇਰੀ ਗੱਲ ਸੁਣ, ਜੇ ਤੇਰੇ ਨਾਲ ਮੇਰਾ ਸਾਲਾ ਇੰਨਾ ਪਿਆਰ ਆ ਨਾ।
ਮੇਰਾ ਮੋਟੀ ਨਾਲ ਬਹੁਤ ਪਿਆਰ ਹੈ।
ਸੱਚੀ ਮੇਰੀ ਗੱਲ ਸੁਣ।
ਮਸੀ ਮਿਲੀ ਸਾਨੂੰ।
ਮੈਨੂੰ 10 ਦੇ ਦੇ, ਮੈਂ 500 ਨਹੀਂ ਲੈਣਾ।
ਮਸੀ ਮਿਲੀ।
ਮੰਨੀ ਨਹੀਂ।
ਰਾਜੀ ਰਹੋ ਤੁਸੀਂ।
ਬੀਬੀ, ਤੇਤੋਂ ਨਹੀਂ, ਤੇਤੋਂ ਨਹੀਂ ਲੈਣੇ, ਮੈਂ ਤੇਤੋਂ ਨਹੀਂ ਲੈਣੇ, ਤੇਰੀਆਂ ਕੁੜੀਆਂ ਤੋਂ ਭਾਵੇਂ ਮੈਂ ਲੈ ਲੂੰ।
ਆ ਡਾਕਟਰ ਨਾ ਲੈਣ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਰੱਖ ਲੈ, ਤੇਤੋਂ ਨਹੀਂ ਲੈਣੇ।
2 ਵਜੇ ਉੱਠੀਆਂ,
2100 ਹੋ ਗਿਆ।
5100 ਕਰ ਉਧਰ ਦੇਖ ਲੈ।
ਬੈਂਕ ਵਾਲੇ ਤੇ ਲੈ ਲਾ।
ਜਿੰਨਾ ਵਿਆਹ ਤੁਸੀਂ ਹੈ ਨਾ ਲੋਕਾਂ ਨੂੰ ਚੂਸ ਚੂਸ ਕੇ ਖਾਂਦੇ ਆ ਮੱਖੀ ਵਾਂਗੂ ਦੋ ਹੀ ਜਣੇ।
ਮੈਂ ਤਾਂ ਭਾਬੀ ਆਪਣੀ ਦੇਣੇ ਆ।
ਨਾ।
ਇਹ ਇੱਕ ਤਾਂ ਮਾਸੀ
5100, 5100।
ਨਹੀਂ, ਮੇਰੇ ਉੱਧਰ ਵੀ ਹੋ ਜਾ ਕਿ ਇੱਧਰ ਮੇਰੇ ਕੋ ਬੰਨ ਹੋਏ।
ਉਹ ਉਧਰ ਜਾ, ਉਹ ਹੁਣ ਮੈਂ ਤੈਨੂੰ ਪਤਾ ਉਹ ਗੁੱਸਾ ਕਰ ਜਾਂਦੀ ਆ। ਕੀ ਚੱਲਦਾ, ਉਹਦੀ ਕੁੜੀ ਦਾ ਫੋਨ ਆ ਜਾਣਾ, ਤੈਨੂੰ ਪਤਾ ਤਾਂ ਹੈ। ਨਹੀਂ, ਇੰਨੇ ਚ ਖੁਸ਼ ਹੋ ਜਾਂਦੀ ਜੋ ਕਿ ਹੈ। ਹੁਣ ਤੂੰ ਦੱਸ, ਉਹ ਸੂਟ ਪਤਾ ਕਿੰਨੇ ਮਹਿੰਗੇ ਮਹਿੰਗੇ ਆ?
ਆਹੋ, ਇੰਨੇ ਲਿਆਂਦੇ ਅਸੀਂ ਹੈ।
ਆ।
ਨਹੀਂ।
ਚੁੱਪ ਕਰ।
ਉਹ ਨਹੀਂ, ਲੈ ਲਾ।
ਆਪਣੀ ਧੀਆਂ ਦੀ ਆ।
ਉਹ ਨਹੀਂ, ਨਹੀਂ, ਉਹ ਨਹੀਂ।
ਇਹ ਤੈਨੂੰ ਪਤਾ ਹੀ ਸ਼ੁਗਲਾ ਕਰਦਾ ਹੀ ਹੁੰਦਾ।
ਉਹ ਫੇਰ ਕੀ?
ਉਹ ਨਹੀਂ ਨਹੀਂ, ਫੜ ਲੈ।
ਪਰਮਜੀਤ ਤੋਂ ਕਿੰਨੇ ਲੈ?
1100 ਹੀ ਆ। ਆ ਭੈਣ ਜੀ ਦਾ 500।
ਫੇਰ ਤੂੰ ਫੇਰ ਫੜ ਲਿਆ ਤੈਨੂੰ। ਉਹ ਬੀਬੀ, ਤੇਤੋਂ ਨਹੀਂ ਲੈਣੇ।
ਬਾਹਰ ਜਾਉਂ, ਤੂੰ ਮੈਨੂੰ ਬਾਹਰ ਲਿਆ ਕਰੀ।
ਨਹੀਂ, ਤੇਤੋਂ ਪੈਸੇ ਨਹੀਂ ਨਹੀਂ, ਤੇਤੋਂ ਪੈਸੇ ਨਹੀਂ।
ਮੈਂ ਦਵਾ ਲੈ ਲਿਆ ਕਰੂੰ। ਨਹੀਂ ਪੁੱਤ, ਨਹੀਂ।